ਸਰਬਜੀਤ ਸਿੰਘ ਖਾਲਸਾ ਜਿਹੜੀ ਚਰਚਾ ਫਰੀਦਕੋਟ ਤੋਂ ਕਾਫੀ ਚੱਲ ਰਹੀ ਹੈ ਉਸ ਨੂੰ ਲੈ ਕੇ ਉਹਨੂੰ ਸਿਮਰਜੀਤ ਸਿੰਘ ਮਾਨ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ ਸਿਮਰਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਸਰਬਜੀਤ ਸਿੰਘ ਖਾਲਸਾ ਇੱਕ ਪਾਸੇ ਦਾ ਵੋਟਾਂ ਮੰਗ ਰਿਹਾ ਕਿ ਉਹ ਬੈਂਸ ਸਿੰਘ ਦਾ ਸੁਪੁੱਤਰ ਹ ਤੇ ਲਗਾਤਾਰ ਸਿੱਖ ਜਥੇਬੰਦੀ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਪਰ ਸਿਮਰਜੀਤ ਸਿੰਘ ਮਾਨ ਨੇ ਵੱਡੇ ਸਵਾਲ ਖੜੇ ਕੀਤੇ ਨੇ ਉਹਨਾਂ ਨੇ ਕਿਹਾ ਕਿ ਸਰਬਜੀਤ ਸਿੰਘ ਖਾਲਸਾ ਮੈਨੂੰ ਇਹ ਸਪਸ਼ਟ ਕਰੇ ਮੈਨੂੰ ਇਹ ਜਵਾਬ ਦੇਈ ਦਵੇ ਕਿ ਉਹ ਆਪਣੇ ਪਿਤਾ ਦੀ ਬੈਂਸ ਸਿੰਘ ਦੀ ਵਰਸੀ ਤੇ ਦਿੱਲੀ ਕਦੇ ਵੀ ਕਿਤੇ ਸਮਾਗਮ ਦੇ ਵਿੱਚ ਗਏ ਹਨ ਜਾਂ ਨਹੀਂ ਨੂੰ ਲੈ ਕੇ ਲਗਾਤਾਰ ਸਿਮਰਜੀਤ ਸਿੰਘ ਮਾਨ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਨਉਂਸ ਕੀਤਾ ਹੈ ਕੈਂਡੀਡੇਟ ਉਸ ਤੋਂ ਬਾਅਦ ਇਹ ਜਿਹੜੇ ਵੱਡੀ ਧਿਰ ਨੇ ਇਹਨਾਂ ਨੇ ਸਰਪੀ ਚਿਗ ਨੂੰ ਉੱਥੇ ਆ ਕੇ ਖੜਾ ਕਰਤਾ ਹੈ ਅਸੀ ਸਰਜੀਤ ਸਿੰਘ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਐ ਬੜੀ ਕਾਮਯਾਬੀ ਨਾਲ ਲੜਾਏ ਐ ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫੇਰ ਇੰਨਾ ਕੰਮ ਨਹੀਂ ਦੇਖਿਆ ਉਸ ਤੋਂ ਬਾਅਦ ਸੌਰਵ ਸਰਜੀਤ ਸਿੰਘ ਨੇ ਮੈਨੂੰ ਮਾਵਾ ਭੈਣਾ ਧੀਆਂ ਮੇਰੇ ਘਰ ਬਣੀਆਂ ਧੀਆਂ ਗਾੜਾ ਘਟੀਆਂ ਮੈਂ ਕਿਸੇ ਨੂੰ ਦੱਸ ਰਹੀ ਮੈਂ ਕੋਈ ਐਕਸ਼ਨ ਨਹੀਂ ਲਿਆ ਮੈਂ ਖاموش ਰਿਹਾ ਅੱਜ ਬਹੁਤ سارے ਸਿੱਖ ਕਹਿੰਦੇ ਆ ਕਿ ਸਰਬਜੀਤ ਸਿੰਘ ਫਰੀਦਪੁਰ ਦੀ ਸਿੱਖ ਛੱਡ ਦਿਓ ਅਸੀਂ ਪਾਰਟੀ ਬਦਲੋ ਜਿਹੜਾ ਕੈਂਡੀਡੇਟ ਸਦਾ ਬਲਦੇਵ ਸਿੰਘ ਆ ਤਾਰਿਆ ਉਹ ਪਾਰਟੀ ਦਾ ਸਾਜੀਆ ਸਿਮਰਨਜੀਤ ਸਿੰਘ ਟਕਹੜੀ ਕੋਈ ਸ਼ਕਤੀ ਨਹੀਂ ਹੈ ਤਾਲਦੀ ਤੇ ਸਾਥ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬਿਆਮ ਸਿੰਘ ਜੀ ਦੀ ਪਰਸਿੱਤ ਲਈ ਆਏ ਜਦ ਕੇ ਅਸੀਂ ਦਿੱਲੀ ਦੇ ਵਿੱਚ ਕੜ ਹਿੰਦੂਤਵਾ ਦਾ ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ ਹਰ ਇੱਕ ਸਾਲ ਉਹਨਾਂ ਦੀ ਪਰਸਿੱ ਮਨਉਂਦੇ ਤੇ ਤੁਹਾਡੇ ਕੋਲੇ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਹੈ ਇਹ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਗਈ ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਦਾ ਸ੍ਰੀ ਗੁਰਦੁਆਰਾ ਅਸਾਰੀ ਸਰਦਾਰ ਬੈਂਮ ਸਿੰਘ ਦਾ ਸਤਵੰਤ ਸਿੰਘ ਦਾ ਸਰਦਾਰ ਏ ਸਿੰਘ ਦਾ ਇਹ ਤੋਂ ਜ਼ਿਆਦਾ ਸਾਥ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ ਕਿ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗੱਦੇ ਦੇ ਉੱਤੇ ਬਿਠਾ ਕੇ ਅੰਤ ਤੋਂ ਬਾਰ ਤਨਟ ਇਹ ਤੁਹਾਡੀ ਮਰਜ਼ੀ ਹੈ ਮੈਂ ਕਦੇ ਜੀ ਗਲਤ ਗਲਤੀ ਜੀ ਸੌਰੀ ਕਰਨ ਨੂੰ ਤਿਆਰ ਪਰ ਪਾਰਟੀ ਦੇ ਡਿਸਪਲਿਨ ਚ ਤੁਸੀਂ ਦੱਸ ਦਿਓ ਕਿ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਟਨਟ ਦੇ ਵਿੱਚ ਨੱਜਰ ਮਲਕ ਸਫਦੂਲ ਸਿੰਘ ਕਤਲ ਕੀਤੇ ਹੈ ਕਿਸ ਨੇ ਉਹ ਦਾ ਨਾਮ ਲਿਆ ਹੈ ਜਿਹੜੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਬੜ ਰੋਡੇ ਹਿੰਦੂ ਕੂਪਕ ਨੇ ਕਤਲ ਕੀਤਾ ਹੈ ਉਹਨੂੰ ਦਨਾ ਨਹੀਂ ਹੈ ਕਿਤੇ ਯੂਕੇ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਦਾਦੀ ਕੀ ਲਗਾਤਾਰ ਸਰਜੀ ਸਿੰਘ ਖਾਲਸਾ ਦੀਆਂ ਜਿਹੜੀਆਂ ਚੋਣ ਮੰਡਾਨ ਦੇ ਜਿਤ ਉਤਰੇ ਹੋਣੇ ਉੱਤੇ ਹੀ ਇਹ ਚਰਚਾ ਬਹੁਤ ਜ਼ਿਆਦਾ ਵੱਧ ਰਹੀ ਹੈ ਕਿ ਸਰਜੀ ਸਿੰਘ ਖਾਲਸਾ ਨੂੰ ਆਜ਼ਾਦ ਉਮੀਦਵਾਰ ਜਿਹੜੇ ਉਹਨਾਂ ਨੂੰ ਵਾਤ ਵਾਤ ਵੋਟਾਂ ਪਾ ਕੇ ਚਲਾਉ ਪਰ ਸਿਮਰਜੀਤ ਸਿੰਘ ਮਾਨ ਨੇ ਵੱਡੇ ਉਹਨੂੰ ਸਵਾਲ ਖੜੇ ਕੀਤੇ ਨੇ ਸਰਜੀਤ ਸਿੰਘ ਖਾਲਸਾ ਤੇ ਸਿਮਰਜੀਤ ਸਿੰਘ ਮਾਨ ਇਹ ਵੀ ਕਹਿੰਦੇ ਨਜ਼ਰ ਆਇਆ ਨੇ ਕਿ ਸਰਬਜੀਤ ਸਿੰਘ ਖਾਲਸਾ ਨੂੰ ਪਹਿਲਾਂ ਉਹਨਾਂ ਨੇ ਬਠਿੰਡੇ ਤੋਂ ਦੋ ਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਪਰ ਉਹ ਕਿਤਨਾ ਕਿਤੇ ਉਹਨੂੰ ਕਿਸੇ ਕਮੀ ਦੇ ਕਾਰਨ ਕਿਸੇ ਕਾਰਨ ਉਹ ਪਾਰਟੀ ਨੂੰ ਛੱਡ ਕੇ ਆਜ਼ਾਦ ਚੋਣ ਮੈਦਾਨ ਦੇ ਵਿੱਚ ਉਤਰਿਆ ਉਹਨਾਂ ਨੇ ਤਾਂ ਮੈਨੂੰ ਕਿਸੇ ਸਮੇਂ ਗਾਲਾਂ ਵੀ ਮਾਮਾ ਭੈਣਾਂ ਦੀਆਂ ਗਾਲਾਂ ਵੀ ਕੱਢੀਆਂ ਸਨ ਪਰ ਮੈਂ ਚੁੱਪ ਰਿਆ ਮੈਂ ਕੋਈ ਵੀ ਐਕਸ਼ਨ ਜਾਂ ਕੋਈ ਵੀ ਕਾਰਵਾਈ ਨਹੀਂ ਕੀਤੀ ਪਰ ਹੁਣ ਸਰਜੀਤ ਸਿੰਘ ਖਾਲਸਾ ਦੇ ਵੱਲੋਂ ਲਗਾਤਾਰ ਸਾਨੂੰ ਇਹ ਕਹਿਇਆ ਜਾ ਰਿਹਾ ਕਿ ਉਹ ਜਿਹੜੀ ਫਰੀਦਕੋਟ ਦੀ ਸੀਟ ਛੱਡਣ ਖਾਲਸਾ ਦੇ ਅੱਖ ਦੇ ਵਿੱਚ ਪ੍ਰਚਾਰ ਕਰਨ ਪਰ ਸਿਮਰਜੀਤ ਸਿੰਘ ਮਾਨ ਨੇ ਸਾਫ਼ ਕਹਿ ਦਿੱਤਾ ਕਿ ਇਹ ਮੇਰੇ ਕਹਿਣ ਨਾਲ ਨਹੀਂ ਛਿੜ ਛੱਡੀ ਨਹੀਂ ਸਾਡੀ ਪੂਰੀ ਪਾਰਟੀ ਦਾ ਫੈਸਲਾ ਹੋ ਕਿਸੇ ਵੀ ਹਾਲਤ ਵਿੱਚ ਇਹ ਜਿਹੜੀ ਸ਼ੀਟ ਆ ਉਹ ਨਹੀਂ ਛੱਡਣਾਂ